ਐਨਕਾਊਂਟਰ ਹੋਇਆ, ਇਸ ਸੰਬੰਧੀ ਸਰ ਕੀ ਅਪਡੇਟਸ ਨੇ ਇਹਦੇ 'ਚ?
ਮਿਤੀ 12 ਤਰੀਕ ਨੂੰ, 12 ਫਰਵਰੀ ਨੂੰ ਡਾਲੇ ਪਿੰਡ ਇੱਕ ਪੰਚਾਇਤ ਮੈਂਬਰ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਉਹਦੇ ਸੰਬੰਧੀ ਮਹਿਣੇ ਥਾਣੇ ਦੇ ਵਿੱਚ attempt to murder, Arms Act ਦੀ ਧਾਰਾਵਾਂ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀ। ਉਹਨੂੰ ਮੋਗੇ ਪੁਲਿਸ ਦੀ ਟੀਮ ਹਰ ਐਂਗਲ ਤੋਂ ਇਨਵੈਸਟੀਗੇਟ ਕਰ ਰਹੀ ਸੀ। ਡਿਊਰਿੰਗ ਇਨਵੈਸਟੀਗੇਸ਼ਨ ਆਹ ਗੱਲ ਸਾਹਮਣੇ ਆਈ ਸੀ ਕਿ ਕੋਈ ਬਾਹਰ ਬੈਠੇ ਵਾਂਟਡ ਅਕਿਊਜ਼ਡ ਨੇ ਆਹ ਕੰਮ ਕਰਾਇਆ ਹੈ। ਉਹਦੇ ਵਿੱਚ ਅਸੀਂ ਜਿਹੜੇ ਅਕਿਊਜ਼ਡ ਹੈਗੇ ਸੀ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰ ਲਈ ਸੀ। ਤੇ ਉਹਦੇ ਸੰਬੰਧੀ ਅੱਜ ਮਾਰਨਿੰਗ ਜਿਹੜੀ ਮੋਗਾ ਪੁਲਿਸ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਉਹੀ ਸੇਮ ਅਕਿਊਜ਼ਡ ਇਸ ਏਰੀਆ ਦੇ ਵਿੱਚ ਘੁੰਮ ਰਹੇ ਹੈ ਤੇ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇ ਸਕਦੇ ਹੈ। ਤੇ ਅੱਜ ਇੱਥੇ ਜਦੋਂ ਐਸਐਚਓ ਮਹਿਣੇ ਦੀ ਟੀਮ ਉਹ ਇਨਫੋਰਮੇਸ਼ਨ ਦੇ ਆਧਾਰ ਤੇ ਆਈ ਤੇ ਇੱਥੇ ਜਦੋਂ ਸਾਰਾ ਚੈੱਕ ਕੀਤਾ ਤੇ ਇੱਕ ਅਕਿਊਜ਼ਡ ਅਮਨ ਕੁਮਾਰ, ਜਿਹੜਾ ਕਿ ਫਾਜ਼ਿਲਕੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਇਹ ਤੇ ਪਹਿਲਾਂ ਵੀ ਐਫਆਈਆਰ ਦਰਜ ਹੈ, ਉਹਨੇ ਖੇਤਾਂ ਦੇ ਵਿੱਚ ਦੀ ਭੱਜਣ ਲਈ ਪੁਲਿਸ ਪਾਰਟੀ ਤੇ ਓਪਨ ਫਾਇਰ ਕਰਤੇ। ਉਹਦੇ ਵੱਲੋਂ ਤਿੰਨ ਫਾਇਰ ਕੀਤੇ ਗਏ ਹੈ। ਪੁਲਿਸ ਟੀਮ ਵੱਲੋਂ ਆਪਣੇ ਬਚਾਅ ਲਈ ਦੋ ਫਾਇਰ ਕੀਤੇ ਗਏ, ਜਿਹਦੇ ਵਿੱਚ ਉਹਦੇ ਇੱਕ ਲੈਗ ਸ਼ਾਟ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਹੈ ਤੇ ਉਹਦੀ ਕੰਡੀਸ਼ਨ ਹੁਣ ਠੀਕ ਹੈ। ਇਹਦੇ ਵਿੱਚ ਪੁਲਿਸ ਪਾਰਟੀ ਦਾ ਕੋਈ ਬਚਾਅ ਨਹੀਂ ਹੋਇਆ। ਉਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਤੇ ਉਹ ਅਕਿਊਜ਼ਡ ਨੂੰ ਐਪਰੀਹੈਂਡ ਕਰ ਲਿਆ। ਆ ਅਕਿਊਜ਼ਡ ਬੰਬੀਹੇ ਗੈਂਗ ਨਾਲ ਰਿਲੇਟਡ ਹੈਗਾ ਹੈ, ਜਿਹੜਾ ਇੱਥੇ ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ। ਉਹ ਜਦੋਂ ਇਹਦੀ ਅਸੀਂ ਪੁੱਛਗਿੱਛ ਕਰਾਂਗੇ ਜਦੋਂ ਡੂੰਘਾਈ ਦੇ ਨਾਲ, ਤੇ ਹੋਰ ਸਾਰੀ ਗੱਲ ਕਲੀਅਰ ਹੋ ਜਾਊਗੀ।
ਸਰ, ਇਹਨੇ ਫਾਇਰਿੰਗ ਕਿਉਂ ਕੀਤੀ ਸੀ ਪੰਚਾਇਤ ਮੈਂਬਰ ਦੇ ਘਰ?
ਉਹ ਕਿਸੇ ਬਾਹਰ ਬੈਠੇ ਜਿਹੜਾ ਕੋਈ ਵਾਂਟਡ ਅਕਿਊਜ਼ਡ ਹੈ, ਕ੍ਰਿਮੀਨਲ, ਉਹਦੇ ਕਹਿਣ ਤੇ ਉਹਨੇ ਕੀਤੀ ਸੀ ਤੇ ਉਹ ਜਿਹੜਾ ਬੰਦਾ ਬਾਹਰ ਬੈਠਿਆ ਹੈ, ਉਹਨੇ ਆ ਫਾਇਰਿੰਗ ਕਰਾਈ ਸੀ। ਡਿਊਰਿੰਗ ਇਨਵੈਸਟੀਗੇਸ਼ਨ ਆ ਸਾਰੀ ਗੱਲ ਕਲੀਅਰ ਹੋ ਜਾਊਗੀ ਵੀ ਉਹਦਾ ਮੋਟਿਵ ਕੀ ਸੀ।
ਇਹਦੇ ਨਾਲ ਹੋਰ ਵੀ ਕੋਈ ਸ਼ਖਸ ਸੀਗਾ ਜੀ?
ਇਹਦੇ ਨਾਲ ਇੱਕ ਮਲਕੀਤ ਸਿੰਘ ਉਰਫ ਮੰਨੂ ਨਾਂ ਦਾ ਬੰਦਾ ਵੀ ਸੀ, ਜਿਹੜਾ ਪਹਿਲਾਂ ਏਜੀਟੀਐਫ ਤੇ ਸੀਆਈਏ ਮੋਗਾ ਦੇ ਜੁਆਇੰਟ ਆਪਰੇਸ਼ਨ ਦੌਰਾਨ ਫੜਿਆ ਗਿਆ ਤੇ ਦੂਜਾ ਅਕਿਊਜ਼ਡ ਆ ਸੀ।
ਦੋਨਾਂ ਨੇ, ਇਹ ਦੋਨੇ ਜਣੇ ਸੀ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਇਹ?
ਹਾਂਜੀ।
ਮਨੂ ਤੇ ਇਹ।
ਹਾਂਜੀ, ਹਜੇ ਤੱਕ ਦੀ ਇਨਵੈਸਟੀਗੇਸ਼ਨ ਚ ਆਹੀ ਗੱਲ ਸਾਹਮਣੇ ਆਈ ਹੈ।
ਕਿੰਨੇ ਮੁਕੱਦਮੇ ਦਰਜ ਹੈ ਸਰ ਇਸ ਤੇ?
ਇਹ ਤੇ ਪਹਿਲਾਂ ਚਾਰ ਮੁਕੱਦਮੇ ਦਰਜ ਨੇ, ਆਰਮਜ਼ ਐਕਟ ਤੇ ਹੋਰ ਵੱਖਰੀ ਵੱਖਰੀ ਧਾਰਾਵਾਂ ਦੇ, ਐਨਡੀਪੀਐਸ ਦੇ ਵੀ ਦਰਜ।
ਕਿੱਥੋਂ ਰਹਿਣ ਵਾਲਾ ਸਰ, ਫਾਜ਼ਿਲਕਾ ਦਾ?
ਆ ਟਿਵਾਣਾ ਕਲਾਂ ਪਿੰਡ ਹੈ ਫਾਜ਼ਿਲਕੇ ਜ਼ਿਲ੍ਹੇ ਦਾ, ਉੱਥੋਂ ਦਾ ਰਹਿਣ ਵਾਲਾ ਹੈ ਜੀ।
ਫਰਦਰ ਸਰ, ਹੁਣ ਕਿਸ ਤਰ੍ਹਾਂ ਦੀ ਉਹਦੀ ਹਾਲਤ ਕਿੱਦਾਂ ਸਰ?
ਉਹਦੀ ਹਾਲਤ ਠੀਕ ਹੈ, ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ, ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ ਤੇ ਜਦੋਂ ਵੀ ਉਹ ਹਸਪੀਟਲ ਤੋਂ ਡਿਸਚਾਰਜ ਹੋਊਗਾ, ਉਹਦੀ ਹੋਰ ਜ਼ਿਆਦਾ ਪੁੱਛਗਿੱਛ ਕੀਤੀ ਜਾਊਗੀ।
ਇਹ ਸਰ ਇੱਥੇ ਨੇੜੇ ਤੇੜੇ ਰਹਿੰਦਾ ਸੀ ਜਿਹੜਾ ਇੱਥੋਂ ਪੈਦਲ ਆ ਰਿਹਾ ਸੀ?
ਨਹੀਂ, ਆ ਇੱਥੇ ਕੋਈ ਵਾਰਦਾਤ ਦੇ ਫਿਰਾਕ 'ਚ ਹੈਗਾ ਸੀ, ਇਹਨੂੰ ਕੋਈ ਇੱਥੇ ਛੱਡ ਕੇ ਗਿਆ ਹੈ ਜਾਂ ਕਿਸੇ ਦਾ ਵੇਟ ਕਰਦਾ ਪਿਆ ਸੀ, ਉਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ।
ਇਹਦੇ ਕੋਲ ਬਰਾਮਦ ਕੀ ਹੋਇਆ ਸਰ?
ਇੱਕ 32 ਬੋਰ ਦਾ ਨਾਜਾਇਜ਼ ਵੈਪਨ ਬਰਾਮਦ ਹੋਇਆ ਹੈ ਤੇ ਲਾਈਵ ਰਾਉਂਡਸ ਵੀ ਉਹ ਤੋਂ ਬਰਾਮਦ ਹੋਏ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।